ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਪੂਜਾ ਸੈਣੀ ਦੁਆਰਾ ਲਿਖੇ ਗਏ ਨਾਵਲ ਅਰਮਾਨਾਂ ਦਾ ਕਤਲ ਦਾ ਭਾਗ ਆਖਰੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੁਲਿਸ ਆ ਗਈ ਤੇ ਪੁੱਛਗਿੱਛ ਕਰਨ ਨਾਲ ਲੱਗੀ। ਮਿਲੀ ਭਗਤ ਅਨੁਸਾਰ ਮੱਖਣ ਇੱਕ ਹਸਪਤਾਲ ਚਲਾ ਗਿਆ ਤੇ ਟੈਸਟ ਕਰਵਾ ਲਿਆ। ਵਾਪਸ ਪੁਲਿਸ ਵਾਲੇ ਥਾਣੇ ਉਸ ਨੂੰ ਲੈ ਗਏ। ਜੀਤੀ ਨੂੰ ਪੁੱਛਗਿੱਛ ਕਰ ਇੱਕ ਕੱਚਾ ਜਿਹਾ ਪਰਚਾ ਦਰਜ ਕਰ ਲਿਆ। ਸਰਪੰਚ ਨੇ ਪੁੱਛਿਆ ਕਿ ਕਿਸ ਨੇ ਪੁਲਿਸ ਨੂੰ ਪਿੰਡ ਦੇ ਮਸਲੇ 'ਚ ਸ਼ਾਮਲ ਕੀਤਾ ਤੇ ਫਿਰ ਸਾਰਾ ਸ਼ੱਕ ਜੀਤੀ ਤੇ ਚਲਾ ਗਿਆ, ਕਿਉਂਕਿ ਪਹਿਲਾਂ ਵੀ ਉਹ ਵੱਡੇ ਨੂੰ ਅੰਦਰ ਕਰਵਾ ਚੁੱਕੀ ਸੀ ਤੇ ਜੀਤੀ ਸਭ ਦੀ ਨਜ਼ਰੀ ਚੜ੍ਹ ਗਈ ਸੀ। ਸਰਪੰਚ ਨੇ ਜੀਤੀ ਨੂੰ ਬਹੁਤ ਕੁਝ ਕਿਹਾ ਤੇ ਇੱਕ ਆਖਰੀ ਚੇਤਾਵਨੀ ਦੇ ਵਾਪਸ ਚਲਾ ਗਿਆ। ਜੀਤੀ ਨੇ ਨਾ ਕੋਈ ਦਰਖਾਸਤ ਦਿੱਤੀ, ਨਾ ਕਿਸੇ ਨੂੰ ਕੁਝ ਕਿਹਾ, ਫਿਰ ਵੀ ਪੁਲਿਸ ਕਿਵੇਂ ਆ ਗਈ, ਉਸੇ ਸਮਝ ਤੋਂ ਪਰੇ ਸੀ। ਮਾਮਲਾ ਥਾਣੇ ਪਹੁੰਚਣ ਕਰਕੇ ਹੁਣ ਪੰਚਾਇਤ ਵੀ ਜੀਤੀ ਨੂੰ ਕੋਸ ਰਹੀ ਸੀ। ਥਾਣੇ ਵਿੱਚ ਮੱਖਣ ਬੈਠਾ ਜਸ਼ਨ ਮਨਾ ਰਿਹਾ ਸੀ। ਉਸ ਦੇ ਮੁਤਾਬਿਕ ਸਭ ਹੋ ਰਿਹਾ ਸੀ। ਰਿਪੋਰਟ ਵੀ ਆ ਗਈ ਸੀ, ਜਿਸ ਵਿੱਚ ਮੱਖਣ ਨਿਰਦੋਸ਼ ਸਾਬਿਤ ਹੋ ਗਿਆ ਸੀ ਤੇ ਥਾਣੇ ਵਾਲਿਆਂ ਨੇ ਜੀਤੀ ਨੂੰ ਤੇ ਪੰਚਾਇਤ ਨੂੰ ਥਾਣੇ ਸੱਦ ਲਿਆ। ਕਾਫੀ ਗੱਲਾਂ ਤੋਂ ਬਾਅਦ ਜੀਤੀ ਨੇ ਕਿਹਾ ਕਿ ਇਹ ਬੱਚਾ ਬਾਪੂ ਜੀ ਦਾ ਹੈ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਤੰਗ ਕੀਤਾ ਸੀ। ਮੈਂ ਵੱਡੇ ਵੀਰ ਤੇ ਮੱਖਣ ਨੂੰ ਜਦ ਦੱਸਣਾ ਚਾਹਿਆ ਤਾਂ ਉਹ ਡਰ ਗਏ ਤੇ ਉਹਨਾਂ ਨੂੰ ਹਾਰਟ ਅਟੈਕ ਆ ਗਿਆ, ਉਹ ਬਿਸਤਰ ਜੋਗੇ ਹੋ ਗਏ। ਪਰ ਪੰਚਾਇਤ ਨੂੰ ਗੱਲ ਪਚ ਨਹੀਂ ਸੀ ਰਹੀ। ਫਿਰ ਵੀ ਉਹਨਾਂ ਪੁਲਿਸ ਨੂੰ ਸਭ ਸਮਝਾ ਜੀਤੀ ਤੇ ਮੱਖਣ ਨੂੰ ਘਰ ਲੈ ਆਏ ਤੇ ਫਿਰ ਪੰਚਾਇਤ ਬੁਲਾਈ ਗਈ ਤੇ ਜੀਤੀ ਤੋਂ ਸਵਾਲ ਪੁੱਛੇ ਗਏ, ਜਿਸ ਵਿੱਚ ਉਸਦੇ ਬਾਪੂ ਜੀ ਦੇ ਲਾਏ ਦੋਸ਼ ਨੂੰ ਸਾਬਿਤ ਕਰਨਾ ਸੀ। ਪਰ ਹੁਣ ਬਾਪੂ ਜੀ ਹੈ ਨਹੀਂ ਤੇ ਕੋਈ ਟੈਸਟ ਵੀ ਨਹੀਂ ਹੋ ਸਕਦਾ ਸੀ। ਵੱਡੇ ਨੇ ਕਿਹਾ, ਪਹਿਲਾਂ ਅਸੀਂ ਵੀ ਸੁਣੀ ਸੀ ਕਿ ਬਾਪੂ ਨੂੰ ਤੰਗ ਕਰਦੀ ਏ, ਪਰ ਮੱਖਣ ਦਾ ਨਾਮ ਸਾਹਮਣੇ ਆਇਆ। ਹੁਣ ਕੀ ਪਤਾ ਕੀ ਖੇਡ ਚੱਲ ਰਹੀ ਹੈ ਦੋਵਾਂ ਵਿੱਚ। ਦੂਜੇ ਪਾਸੇ ਮੱਖਣ ਬਚ ਗਿਆ ਤੇ ਉਸਨੇ ਪੰਚਾਇਤ ਵਿੱਚ ਆਖਿਆ, ਸਾਡੇ ਬਾਪ ਦੀ ਗਲਤੀ ਆ, ਇਹ ਬੱਚਾ ਲੈ ਕੇ ਕਿੱਥੇ ਰਹੇਗੀ? ਤੁਸੀਂ ਸਾਡੀ ਬੇਨਤੀ ਮੰਨੋ ਸਰਪੰਚ ਸਾਹਿਬ, ਇਸ ਨੂੰ ਪਿੰਡੋਂ ਨਾ ਨਿਕਾਲੋ, ਕੁਝ ਸਮਾਂ ਦਿਓ, ਵੇਚ ਵਟ ਕੇ ਅਸੀਂ ਇਹਨੂੰ ਪਿੰਡੋਂ ਬਾਹਰ ਕਿਤੇ ਥਾਂ ਲੈ ਦਾਂਗੇ। ਵੱਡੇ ਨੇ ਕਿਹਾ, ਮਨ ਨਹੀਂ ਮੰਨਦਾ, ਪਰ ਕਿਤੇ ਨਾ ਕਿਤੇ ਬਾਪੂ ਵੀ ਗਲਤ ਸੀ। ਪਰ ਹੁਣ ਇਹ ਪੇਟੋਂ ਆ, ਕੌਣ ਚਲੇਗਾ? ਇਸ ਦੇ ਮਾਪਿਆਂ ਨੂੰ ਪੁੱਛ ਲਓ, ਜੇ ਉਹ ਲੈ ਜਾਣ, ਅਸੀਂ ਤਾਂ ਆਪ ਚਲੇ ਜਾਣਾ, ਬਾਪੂ ਦੇ ਦਾਗਾ ਕਰਕੇ ਆਏ ਸੀ। ਪਰ ਜੀਤੀ ਦੇ ਮਾਪਿਆਂ ਨੇ ਵੀ ਜਵਾਬ ਦੇ ਦਿੱਤਾ। ਜੀਤੀ ਇੱਕ ਕਲੰਕ ਲਗਵਾ ਫਿਰ ਵੀ ਚੁੱਪ ਸੀ। ਫਿਰ ਵੱਡੇ ਨੇ ਕਿਹਾ ਸੀ, ਮੱਖਣ ਦੀ ਗੱਲ ਨਾਲ ਜਾਂਦੇ ਹਾਂ, ਇਹ ਜੋ ਮਿਲਦਾ ਵੇਚ ਕੇ ਕਿਤੇ ਹੋਰ ਚਲੀ ਜਾਵੇ, ਨਾਲ ਕਲੰਕ ਢੱਕ ਹੋ ਜਾਊ।
ਸਰਪੰਚ ਨੇ ਪਿੰਡ ਦੇ ਹੋਰ ਆਗੂ ਨਾਲ ਸਲਾਹ ਕਰ ਇੱਕ ਮਹੀਨੇ ਦਾ ਵਕਤ ਦੇ ਦਿੱਤਾ। ਦੂਜੇ ਪਾਸੇ ਜੀਤੀ ਚੁੱਪ ਸੀ, ਕੁਝ ਨਾ ਬੋਲੀ, ਜਿਵੇਂ ਮੱਖਣ ਨੇ ਸਿਖਾਇਆ ਸੀ ਉਵੇਂ ਕਰ ਰਹੀ ਸੀ। ਪੰਚਾਇਤ ਵਾਪਸ ਚਲੇ ਗਏ। ਵੱਡਾ ਵੀ ਮੱਖਣ ਤਾਂ ਬਚ ਗਿਆ ਸੀ ਤੇ ਉਹ ਖੁਸ਼ ਸੀ ਤੇ ਉਸਨੇ ਜੀਤੀ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਬੋਲਿਆ, ਤੂੰ ਕਮਾਲ ਕਰ ਦਿੱਤੀ, ਬਾਪੂ ਦੇ ਸਿਰ ਭਾਂਡਾ ਭੰਨ ਕੇ। ਚੱਲ ਮੇਰੇ ਨਿਆਣਾ, ਇਹ ਮੈਂ ਮੰਨ ਲਿਆ, ਤੂੰ ਸਭ ਵੇਚ ਵੱਟ ਤੇ ਮੇਰੇ ਨਾਲ ਚੱਲੇ, ਤੈਨੂੰ ਪੂਰੀ ਐਸ਼ ਕਰਵਾਵਾਂਗਾ। ਜੀਤੀ ਨੇ ਪਤਾ ਨਹੀਂ ਹੁਣ ਆਪਣੀ ਮਰਜ਼ੀ ਨਾਲ ਹੀ ਆਪਣੇ ਆਪ ਨੂੰ ਮੱਖਣ ਹਵਾਲੇ ਕਰ ਦਿੱਤਾ ਤੇ ਉਸ ਨਾਲ ਬੇਝਿਜਕ ਸੰਬੰਧ ਬਣਾ ਲਏ। ਲਾਡੋ ਇਹ ਸਭ ਤੋਂ ਅਣਜਾਣ ਸੀ ਤੇ ਉਹ ਜਦ ਵੀ ਕੋਈ ਸਵਾਲ ਕਰਦੀ ਹੁਣ ਜੀਤੀ ਡਾਂਟ ਦਿੰਦੀ। ਜੀਤੀ ਤੇ ਪਹਿਲਾਂ ਹੀ 40 ਲੱਖ ਦਾ ਕਰਜ਼ਾ ਸੀ, ਕੁਝ ਬਾਪੂ ਦੇ ਇਲਾਜ ਲਈ ਚੁੱਕਿਆ ਸੀ। ਸਰਪੰਚ ਨੇ 70 ਲੱਖ ਚੋਂ 30 ਲੱਖ ਸਭ ਕੱਟ ਕਟਾ ਕੇ ਦਿੱਤੇ ਤੇ ਮੱਖਣ ਨੂੰ ਕਿਹਾ ਜਲਦ ਇਸ ਦਾ ਪਿੰਡ ਤੋਂ ਬਾਹਰ ਟਿਕਾਣਾ ਬਣਾ ਦੇਵੇ। 10 ਦਿਨ ਏਦਾਂ ਹੀ ਨਿਕਲ ਗਏ ਤੇ ਮੱਖਣ ਨੇ ਰੱਜ ਕੇ ਜੀਤੀ ਦਾ ਇਸਤੇਮਾਲ ਕੀਤਾ। ਇੱਕ ਪਿੰਡ ਤੋਂ ਬਾਹਰ ਦੋ ਖਾਨੇ ਦਾ ਮਕਾਨ ਲੈ ਦਿੱਤਾ ਤੇ ਬਾਕੀ ਪੈਸੇ ਜੀਤੀ ਨੂੰ ਇਹ ਆਖ ਕੇ ਬਾਹਰ ਲੈ ਜਾਵੇਗਾ, ਉਹ ਆਪਣੇ ਕੋਲ ਰੱਖ ਲਏ ਤੇ ਜੀਤੀ ਨੂੰ ਨਵੇਂ ਘਰ ਪਹੁੰਚਾ ਦਿੱਤਾ। 20 ਦਿਨਾਂ 'ਚ ਹੀ ਮੱਖਣ ਨੇ ਜੀਤੀ ਦਾ ਬੇਹੱਦ ਜ਼ਿਆਦਾ ਯਕੀਨ ਹਾਸਲ ਕਰ ਲਿਆ ਤੇ ਆਪਣੀ ਪਤਨੀ ਵਾਂਗ ਕਰਦਾ ਤੇ ਲਾਡੋ ਨੂੰ ਦੋਵੇਂ ਹੀ ਡਾਂਟਦੇ ਜੇ ਲਾਡੋ ਕੁਝ ਆਖਦੀ। ਜੀਤੀ ਹੁਣ ਬਾਹਰ ਦੇ ਸੁਪਨੇ 'ਚ ਸੀ, ਉਹ ਪਹਿਲਾਂ ਵਾਲੀ ਨਹੀਂ ਰਹੀ ਸੀ, ਇੱਕਦਮ ਬਦਲ ਚੁੱਕੀ ਸੀ, ਬੇਪਰਵਾਹ ਜਿਹੀ। ਫਿਰ ਇੱਕ ਦਿਨ ਬਿਨ ਦੱਸੇ ਮੱਖਣ ਵਾਪਸ ਕੈਨੇਡਾ ਚਲਾ ਗਿਆ। ਇੱਕ ਮਹੀਨੇ 'ਚ ਹੀ ਮੱਖਣ ਨੇ ਜੀਤੀ ਦਾ ਵਿਸ਼ਵਾਸ ਹਾਸਲ ਕਰ ਸਭ ਕੁਝ ਵੇਚ ਵੱਟ ਨਾਲ ਹੀ ਪੈਸਾ ਧੇਲਾ ਲੈ ਗਿਆ। ਜੀਤੀ ਮੱਖਣ ਨੂੰ ਫੋਨ ਕਰ ਰਹੀ ਸੀ ਪਰ ਫੋਨ ਬੰਦ ਸੀ। ਜੀਤੀ ਨੂੰ ਜਦ ਪਤਾ ਚੱਲਿਆ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੱਖਣ ਕੈਨੇਡਾ ਜਾ ਚੁੱਕਾ ਸੀ ਕਿਉਂਕਿ ਉਸਨੇ ਹੁਣ ਆਪਣਾ ਸਭ ਕੁਝ ਦਾਅ ਤੇ ਲਾ ਦਿੱਤਾ ਸੀ। ਉਸਨੇ ਨਿੰਮੀ ਨੂੰ ਦੱਸਣਾ ਚਾਹਿਆ ਪਰ ਉਸਨੇ ਜੀਤੀ ਨੂੰ ਨੀਚਾ ਦਿਖਾ ਸਭ ਕੁਝ ਪਤਾ ਕਹਿ ਫੋਨ ਕੱਟ ਦਿੱਤਾ। ਵੱਡੇ ਨੂੰ ਦੱਸਣਾ ਚਾਹਿਆ, ਉਸਨੇ ਬੇਸ਼ਰਮ ਜਨਾਨੀ ਕਹਿ ਫੋਨ ਕੱਟ ਦਿੱਤਾ। ਉਹ ਵਾਪਸ ਪਿੰਡ ਨੂੰ ਗਈ ਤਾਂ ਪਿੰਡ ਵਾਲਿਆਂ ਨੇ ਗੱਲ ਨਾ ਸੁਣੀ। ਮਾਪਿਆਂ ਦੇ ਘਰ ਗਈ ਤਾਂ ਉਹਨਾਂ ਨੇ ਵੀ ਦਰਵਾਜ਼ੇ ਬੰਦ ਕਰ ਦਿੱਤੇ। ਜੀਤੀ ਪਾਗਲ ਹੋ ਗਈ ਸੀ, ਕੋਈ ਉਸਦੀ ਸੁਣ ਨਹੀਂ ਸੀ ਰਿਹਾ। ਜੀਤੀ ਨੂੰ ਪੰਜਵਾਂ ਮਹੀਨਾ ਸੀ, ਉਹ ਪਾਗਲ ਹੋ ਰਹੀ ਸੀ, ਚੀਕ ਰਹੀ ਸੀ, ਲਾਡੋ ਨੂੰ ਵੀ ਮਾਰ ਰਹੀ ਸੀ। ਉਹ ਜਿਸ ਥਾਂ ਰਹਿ ਰਹੀ ਸੀ ਉੱਥੋਂ ਦੇ ਲੋਕਾਂ ਨੇ ਪੁਲਿਸ ਨੂੰ ਬੁਲਾ ਲਿਆ ਤੇ ਪੁਲਿਸ ਨੇ ਲਾਡੋ ਨੂੰ ਕਿਸੇ ਸੰਸਥਾ ਕੋਲ ਭੇਜ ਦਿੱਤਾ ਤੇ ਜੀਤੀ ਨੂੰ ਹਸਪਤਾਲ, ਜਿੱਥੇ ਡਾਕਟਰ ਨੇ ਉਸ ਦਾ ਬੱਚਾ ਗਿਰਾਉਣ ਤੋਂ ਮਨਾ ਕਰ ਦਿੱਤਾ। ਕਾਫੀ ਸਮਾਂ ਹਸਪਤਾਲ ਰਹੀ ਤੇ ਲਾਡੋ ਬੱਚਿਆਂ ਦੀ ਸੰਸਥਾ 'ਚ ਜੀਤੀ ਨੇ ਇੱਕ ਲੜਕੀ ਨੂੰ ਜਨਮ ਦਿੱਤਾ। ਕਾਫੀ ਇਲਾਜ ਤੋਂ ਬਾਅਦ ਜੀਤੀ ਸਦਮੇ 'ਚੋਂ ਬਾਹਰ ਆਈ ਤੇ ਉਸਨੇ ਆਪਣੀ ਬੇਟੀ ਬਾਰੇ ਪੁੱਛਿਆ। ਹੁਣ ਲਾਡੋ 8ਵੇਂ ਸਾਲ 'ਚ ਸੀ ਤੇ ਉਸ ਕੋਲ ਜੋ ਬੱਚਾ ਸੀ ਉਹ ਵੀ 2 ਸਾਲ ਦਾ ਹੋ ਚੁੱਕਾ ਸੀ। ਜੀਤੀ ਨੂੰ ਹੁਣ ਡਾਕਟਰਾਂ ਨੇ ਤੰਦਰੁਸਤ ਕਹਿ ਆਪਣੇ ਘਰ ਰਹਿਣ ਦੀ ਇਜਾਜ਼ਤ ਦੇ ਦਿੱਤੀ। ਜੀਤੀ ਅਜੇ ਜਵਾਨ ਉਮਰੇ ਸੀ ਤੇ ਸਭ ਉਸ ਨੂੰ ਹੋਰ ਘਰ ਵਸਾਉਣ ਨੂੰ ਆਖ ਰਹੇ ਸਨ ਤੇ ਉਹ ਰੋ ਪੈਂਦੀ।
ਜੀਤੀ ਲਾਡੋ ਤੇ ਉਸ ਬੱਚੇ ਨੂੰ ਲੈ ਵਾਪਸ ਘਰ ਆ ਗਈ, ਜਿੱਥੇ ਉਸਨੇ ਦੋ ਖਾਨੇ ਦਾ ਮਕਾਨ ਪਾਇਆ ਸੀ। ਜੀਤੀ ਦਾ ਅਤੀਤ ਉਸ ਦਾ ਪਿੱਛਾ ਨਹੀਂ ਸੀ ਛੱਡ ਰਿਹਾ। ਲੋਕ ਹੁਣ ਵੀ ਉਸ ਨੂੰ ਗੰਦੀ ਔਰਤ ਆਖਦੇ ਸਨ, ਜਿਸ ਨੇ ਸਹੁਰੇ ਦੇ ਬੱਚੇ ਨੂੰ ਜਨਮ ਦਿੱਤਾ ਸੀ। ਉਹ ਬੱਚਿਆਂ ਨੂੰ ਇਸ ਵਾਤਾਵਰਣ ਚੋਂ ਕੱਢਣਾ ਚਾਹੁੰਦੀ ਸੀ। ਉਸਨੇ ਉਸ ਥਾਂ ਤੋਂ ਵੀ ਘਰ ਵੇਚ ਵੱਟ ਵੱਡੇ ਸ਼ਹਿਰ ਆ ਗਈ। ਉੱਥੇ ਉਸਨੇ ਲਾਡੋ ਤੇ ਕਾਕੇ ਦਾ ਸਕੂਲ ਦਾਖਲਾ ਕਰਵਾ ਦਿੱਤਾ ਤੇ ਆਪ ਨੌਕਰੀ ਕਰਨ ਲੱਗੀ। ਮਾਪੇ, ਸਕੇ ਸੰਬੰਧੀ ਸਭ ਭੁੱਲ ਚੁੱਕੇ ਸਨ। ਕਦੇ-ਕਦੇ ਵੱਡੇ ਦੇ ਮੁੰਡੇ ਨਿੱਕੇ ਦਾ ਫੋਨ ਆ ਜਾਂਦਾ ਸੀ। ਕੁਝ ਸਾਲਾਂ ਬਾਅਦ ਉਸਨੇ ਕੈਨੇਡਾ ਦਾ ਕੰਮ ਬਣਾ ਲਿਆ, ਜਿਸ ਵਿੱਚ ਮਦਦ ਉਸਦੀ ਕਿਸੇ ਆਪਣੇ ਨੇ ਕੀਤੀ ਤੇ ਜੀਤੀ ਪੰਜਾਬ ਤੋਂ ਸਭ ਵੇਚ ਵੱਟ ਕੈਨੇਡਾ ਦੀ ਵਸਨੀਕ ਬਣ ਗਈ। ਕਾਫੀ ਮਿਹਨਤ ਕਰ ਥੋੜਾ ਸੈੱਟ ਹੋਈ। ਹੁਣ ਉੱਥੇ ਜਾ ਉਸਨੇ ਫਿਰ ਪੁਰਾਣੀ ਕਹਾਣੀ ਨੂੰ ਜਨਮ ਦੇ ਦਿੱਤਾ। ਉਸ ਦਾ ਸਾਥ ਉਸ ਦਾ ਆਪਣਾ ਦੇ ਰਿਹਾ ਸੀ ਤੇ ਕਿਸੇ ਤਰ੍ਹਾਂ ਫਿਰ ਮੱਖਣ ਨਾਲ ਰਾਬਤਾ ਕਾਇਮ ਕੀਤਾ। ਕਾਫੀ ਮੁਸ਼ਕਲਾਂ ਤੋਂ ਬਾਅਦ ਉਸਦੀ ਮੱਖਣ ਨਾਲ ਮੁਲਾਕਾਤ ਹੋਈ। ਮੱਖਣ ਕਾਫੀ ਬਦਲ ਚੁੱਕਾ ਸੀ। ਮੱਖਣ ਕੈਨੇਡਾ ਦੀ ਧਰਤੀ ਤੇ ਜੀਤੀ ਨੂੰ ਦੇਖ ਹੈਰਾਨ ਹੋ ਗਿਆ। ਉਸਨੇ ਜੀਤੀ ਨੂੰ ਪੁੱਛਿਆ, ਉਹ ਕਿਵੇਂ ਆ ਗਈ? ਉਸਨੂੰ ਕਿਸ ਨੇ ਬੁਲਾਇਆ? ਉਸਦੇ ਬੱਚੇ ਕਿੱਥੇ ਨੇ? ਉਸ ਕੋਲ ਉਸਦਾ ਨੰਬਰ ਕਿੱਥੋਂ ਆਇਆ? ਜੀਤੀ ਨੇ ਬਿਨਾਂ ਕੁਝ ਜਵਾਬ ਦਿੱਤੇ ਮੱਖਣ ਨੂੰ ਜੱਫੀ ਪਾ ਰੋਣ ਲੱਗੀ। ਉਸਨੇ ਮੱਖਣ ਨੂੰ ਕਿਹਾ, ਉਹ ਉਸ ਬਿਨਾਂ ਪਾਗਲ ਹੋ ਗਈ ਸੀ, ਉਹ ਨਹੀਂ ਹੁਣ ਰਹਿ ਸਕਦੀ। ਉਸ ਨੂੰ ਪਤਾ ਕਿੱਦਾਂ 10 ਸਾਲ ਗੁਜ਼ਾਰੇ ਨੇ। ਮੱਖਣ ਕੁਝ ਬੋਲਦਾ, ਜੀਤੀ ਨੇ ਆਪਣਾ ਪੂਰਾ ਜ਼ੋਰ ਲਾ ਦਿੱਤਾ ਕਿ ਉਹ ਸਮਝ ਲਵੇ ਕਿ ਜੀਤੀ ਦੇ ਮਨ 'ਚ ਕੋਈ ਮੈਲ ਨਹੀਂ, ਉਹ ਮੱਖਣ ਨੂੰ ਪਿਆਰ ਕਰਨ ਲੱਗੀ ਆ। ਜੀਤੀ ਨੇ ਮੱਖਣ ਨੂੰ ਘਰ ਦਾ ਪਤਾ ਦੱਸਿਆ ਤੇ ਕਿਹਾ, ਹੁਣ ਉਸ ਦਾ ਇੱਕ ਪੁੱਤ ਤੇ ਧੀ ਵੀ ਨੇ। ਮੱਖਣ ਨੂੰ ਸਮਝਣ ਨੂੰ ਦੇਰ ਨਾ ਲੱਗੀ। ਉਸਨੇ ਜੀਤੀ ਨੂੰ ਕਿਹਾ ਕਿ ਉਸ ਦਾ ਕੈਨੇਡਾ ਵਿੱਚ ਟਰੱਕਾਂ ਦੇ ਪੁਰਜ਼ਿਆਂ ਦਾ ਵਪਾਰ ਏ। ਉਹ ਕੈਨੇਡਾ ਦਾ ਕਾਫੀ ਮੰਨਿਆ ਹੋਇਆ, ਉਸ ਨੂੰ ਹਰ ਕੋਈ ਪਹਿਚਾਨਦਾ। ਏਦਾਂ ਇੱਕਦਮ ਆ ਕੇ ਗੱਲ ਨਾ ਲੱਗੇ ਕਦੇ ਵੀ, ਨਿੰਮੇ ਤੱਕ ਗੱਲ ਪਹੁੰਚ ਜਾਊ। ਜੀਤੀ ਨੇ ਸਾਰੇ ਦਰਦ ਦਿਲ 'ਚ ਸਮਾ ਹੱਸ ਪਈ ਤੇ ਬੋਲੀ ਕਿ ਜਦ ਵਕਤ ਹੋਇਆ ਤੇ ਆਇਓ, ਉਹ ਉਡੀਕੇਗੀ, ਉਹ ਉਸਦੀ ਹੈ। ਕਾਫੀ ਦਿਨ ਮੱਖਣ ਜੀਤੀ ਬਾਰੇ ਸੋਚਦਾ ਰਿਹਾ। ਉਸਦੇ ਹੁਸਨ ਦਾ ਮਾਇਆ ਜਾਲ ਉਸ ਨੂੰ ਖਿੱਚ ਰਿਹਾ ਸੀ, ਪਰ ਨਿੰਮੀ ਦਾ ਵੀ ਡਰ ਸੀ। ਉਸਨੇ ਇੱਕ ਦਿਨ ਜੀਤੀ ਨੂੰ ਫੋਨ ਕਰ ਹਾਲ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਜੀਤੀ ਨੇ ਮਨ ਦਾ ਹੀ ਰੰਗ ਢੰਗ ਆਪਣਾ ਗੱਲ ਕੀਤੀ ਤੇ ਮੱਖਣ ਨੂੰ ਮਜਬੂਰ ਕਰ ਦਿੱਤਾ ਆਪਣੇ ਕੋਲ ਆਉਣ ਲਈ। ਜੀਤੀ ਨੇ ਮੱਖਣ ਨੂੰ ਕਿਹਾ ਕਿ ਜਦ ਮੈਂ ਤੇਰੇ ਬਿਨਾਂ ਨਹੀਂ ਰਹਿ ਸਕੀ, ਤੇਰੇ ਤੇ ਕੋਈ ਇਲਜ਼ਾਮ ਆਊ, ਬਰਦਾਸ਼ਤ ਕਰ ਪਾਉਂਗੀ? ਮੱਖਣ, ਤੂੰ ਬੇਝਿਜਕ ਮੇਰੇ ਕੋਲ ਆ ਜਾ ਸਕਦਾ, ਮੇਰੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ।
ਮੱਖਣ ਹੁਣ ਜੀਤੀ ਕੋਲੋਂ ਆਉਣਾ ਚਾਹੁੰਦਾ ਸੀ ਤੇ ਫਿਰ ਉਹ ਪਹਿਲਾਂ ਵਾਂਗ ਜੀਤੀ ਨੂੰ ਉਸਦੇ ਪਸੰਦ ਦੇ ਸਮਾਨ ਬਾਰੇ ਪੁੱਛ ਲਿਆ ਤੇ ਕਿਹਾ, ਬੱਚੇ ਕਿੱਥੇ ਭੇਜੇਂਗੀ? ਉਸਨੇ ਕਿਹਾ, ਉਹ ਫਿਕਰ ਨਾ ਕਰ, ਬਸ ਆ ਜਾ। ਜੀਤੀ ਕਾਫੀ ਸੁਲਝ ਗਈ ਸੀ। ਉਸਨੇ 10-11 ਸਾਲਾਂ ਵਿੱਚ ਆਪਣੇ ਉੱਤੇ ਹੋਏ ਜ਼ੁਲਮਾਂ ਤੋਂ ਸਿੱਖ ਲਿਆ ਸੀ ਕਿ ਕਿਵੇਂ ਲੜਾਈ ਜਿੱਤੀ ਜਾਂਦੀ, ਕੌਣ ਕਿਵੇਂ ਦਾ ਆ। ਬੰਤ, ਬਾਪੂ ਜੀ ਤੇ ਜੀਤੀ ਦੇ ਵਿਆਹ ਤੋਂ ਬਾਅਦ ਹੋਏ ਜ਼ੁਲਮ ਉਸਨੂੰ ਸਭ ਯਾਦ ਸਨ। ਜੀਤੀ ਦੇ ਅੰਗਾਂ ਦੀ ਨੁਮਾਇਸ਼ ਤੇ ਅੰਗਾਂ ਬਾਰੇ ਟਿੱਚਰਾਂ ਉਸਨੂੰ ਸਭ ਯਾਦ ਸਨ। ਕਿਵੇਂ ਬੰਤ ਤੋਂ ਦੂਰ ਰੱਖ ਨਿੰਮੀ ਤੇ ਵੱਡੀ ਉਸਨੂੰ ਮਿਹਣੇ ਮਾਰਦੀਆਂ ਸਨ ਕਿ ਅਜੇ ਸੁੱਕੀ ਏ। ਕਿਵੇਂ ਜੀਤੀ ਨੇ ਵਾਪਸ ਮਾਨ ਬਾਪੂ ਜੀ ਤੇ ਮੱਖਣ ਦੇ ਕਹਿਣ ਤੇ ਗੰਦਾ ਇਲਜ਼ਾਮ ਲਾਇਆ ਸੀ। ਜੀਤੀ ਕਿਵੇਂ ਦੋਵੇਂ ਜੇਠਾਂ ਦੀਆਂ ਗੰਦੀਆਂ ਨਜ਼ਰਾਂ ਤੋਂ ਬਚ ਨਾ ਪਾਈ, ਜੋ ਹਮੇਸ਼ਾ ਆਪਣਾ ਆਪ ਲਪੇਟ ਕੇ ਰੱਖਦੀ ਸੀ, ਗੰਦੇ ਕੱਪੜੇ ਪਾਈ ਫਿਰਦੀ ਸੀ। ਸਾਰੀ ਰਾਤ ਜੀਤੀ ਇਹ ਗੱਲਾਂ ਹੀ ਸੋਚਦੀ ਰਹੀ, ਕਿਵੇਂ ਮੱਖਣ ਨੇ ਆਖਰੀ ਦਿਨਾਂ 'ਚ ਉਸਦੇ ਸਰੀਰ ਨੂੰ ਨੋਚ ਲਿਆ ਸੀ ਤੇ ਉਹ ਸਭ ਕੁਝ ਦਾਅ ਤੇ ਲਾ ਉਸ ਦੀਆਂ ਗੱਲਾਂ 'ਚ ਆਪਣੀ ਇੱਜ਼ਤ ਬਾਹਰਲੇ ਮੁਲਕ ਸੈੱਟ ਹੋਣ ਲਈ ਉਸ ਨੂੰ ਵੇਚ ਦਿੱਤੀ ਸੀ। ਕਿਵੇਂ ਉਹ ਲਾਡੋ ਨੂੰ ਮਾਰਦੀ ਸੀ, ਕਿੰਨ੍ਹਾਂ ਹਾਲਾਤਾਂ 'ਚ ਉਸਦੇ 10 ਸਾਲ ਕੱਟੇ, ਸਭ ਗੱਲਾਂ ਦਾ ਜੀਤੀ ਨੂੰ ਤੰਗ ਕਰ ਰਹੀਆਂ ਸਨ। ਉਸਨੇ ਮੱਖਣ ਤੋਂ ਬਦਲਾ ਲੈਣ ਦਾ ਮਨ ਬਣਾ ਲਿਆ ਸੀ। ਜੀਤੀ ਨੇ ਲਾਡੋ ਤੇ ਕਾਕੇ ਨੂੰ ਕੈਨੇਡਾ ਹੀ ਇੱਕ ਕੇਅਰ ਟੇਕਰ ਕੋਲ ਛੱਡ ਦਿੱਤਾ ਸੀ, ਜੋ ਉਹਨਾਂ ਦੀ ਦਿਨ ਰਾਤ ਕੇਅਰ ਕਰਦੀ ਸੀ। ਆਪ ਜੀਤੀ ਇੱਕ ਮਾਲ 'ਚ ਕੰਮ ਕਰਨ ਲੱਗ ਪਈ ਸੀ। ਉਹ ਕਿਸੇ ਤਰ੍ਹਾਂ ਮੱਖਣ ਨੂੰ ਘਰ ਬੁਲਾ ਉਸ ਨਾਲ ਸੰਬੰਧ ਕਾਇਮ ਕਰਨਾ ਚਾਹੁੰਦੀ ਸੀ ਤੇ ਉਸ ਦਾ ਸਾਥ ਵੀ ਬਦਲਾ ਲੈਣ ਲਈ ਉਸ ਦਾ ਆਪਣਾ ਸਾਥ ਦੇ ਰਿਹਾ ਸੀ। ਇੱਕ ਦਿਨ ਜੀਤੀ ਦਾ ਟਾਕਰਾ ਫਿਰ ਮੱਖਣ ਨਾਲ ਮਾਲ 'ਚ ਹੋ ਗਿਆ, ਜਿੱਥੇ ਉਹ ਕੰਮ ਕਰਦੀ ਸੀ। ਮੱਖਣ ਨੇ ਜੀਤੀ ਨੂੰ ਦੇਖ ਗੱਡੀ 'ਚ ਆਉਣ ਨੂੰ ਕਿਹਾ ਤੇ ਜੀਤੀ ਵੀ ਮਾਲਕ ਨਾਲ ਕੁਝ ਗੱਲ ਕਰ ਚਲੀ। ਗੱਡੀ 'ਚ ਵੜਦੇ ਹੀ ਮੱਖਣ ਨੇ ਜੀਤੀ ਨੂੰ ਬਾਹਾਂ 'ਚ ਜਕੜ ਲਿਆ ਤੇ ਬੋਲਿਆ, ਉਹ ਵੀ ਨਹੀਂ ਰਹਿ ਸਕਦਾ। ਉਸਨੇ ਜੀਤੀ ਨੂੰ ਚੁੰਮਣਾ ਸ਼ੁਰੂ ਕੀਤਾ। ਜੀਤੀ ਨੇ ਇਹ ਸਭ ਕਰਨ ਦਿੱਤਾ ਤੇ ਘਰ ਚੱਲਣ ਨੂੰ ਕਿਹਾ। ਮੱਖਣ ਤੇ ਉਸ ਵਕਤ ਇੰਨਾ ਜੀਤੀ ਦਾ ਭੂਤ ਸਵਾਰ ਸੀ, ਉਹ ਘਰ ਵੱਲ ਨੂੰ ਤੁਰ ਪਿਆ। ਜੀਤੀ ਨੇ ਮੱਖਣ ਨੂੰ ਮੋਹ ਜਾਲ 'ਚ ਲੈ ਲਿਆ। ਘਰ ਆਉਂਦੇ ਹੀ ਉਸਨੇ ਜੀਤੀ ਨੇ ਮੱਖਣ ਉਹ ਸਭ ਕਰਨ ਦਿੱਤਾ ਜੋ ਉਹ ਚਾਹੁੰਦਾ ਸੀ ਤੇ ਫਿਰ ਉਸਨੇ ਮੱਖਣ ਨੂੰ ਕਿਹਾ ਕਿ ਉਹ ਹਫ਼ਤੇ 'ਚ ਇੱਕ ਵਾਰ ਜ਼ਰੂਰ ਆਵੇ। ਮੱਖਣ ਨੇ ਜੀਤੀ ਦਾ ਕਿਹਾ ਮੰਨ ਲਿਆ ਤੇ ਉਹ ਹਾਂ ਕਹਿ ਚਲਾ ਗਿਆ। ਮੱਖਣ ਦੇ ਜਾਣ ਤੋਂ ਬਾਅਦ ਜੀਤੀ ਬਹੁਤ ਰੋਈ। ਉਸਨੇ ਪੁਲਿਸ ਨੂੰ ਫੋਨ ਕਰ ਆਪ ਬੀਤੀ ਦੱਸੀ ਕਿ ਉਸ ਦਾ ਘਰਵਾਲਾ ਮਰ ਚੁੱਕਾ ਤੇ ਉਸਦੇ ਘਰ ਵਾਲੇ ਦਾ ਭਰਾ ਉਸ ਨਾਲ ਨਾਜਾਇਜ਼ ਸੰਬੰਧ ਰੱਖਣਾ ਚਾਹੁੰਦਾ, ਜਿਸ ਦਾ ਪਹਿਲਾਂ ਵੀ ਇੱਕ ਬੱਚਾ, ਜਿਸ ਨੂੰ ਉਹ ਅਪਣਾ ਨਹੀਂ ਰਿਹਾ। ਜੀਤੀ ਨੇ ਪੁਲਿਸ ਨੂੰ ਬੁਲਾ ਸਾਰੀ ਕਹਾਣੀ ਜੋ ਦੱਸ ਦਿੱਤੀ। ਫਿਰ ਪੁਲਿਸ ਨੇ ਕਿਹਾ, ਬਿਨਾਂ ਕਿਸੇ ਸਬੂਤ ਤੋਂ ਉਸ ਨੂੰ ਕਿਵੇਂ ਫੜ ਸਕਦੇ ਨੇ? ਜੀਤੀ ਨੇ ਕਿਹਾ, ਹੁਣ ਵੀ ਉਹ ਉਸ ਨੂੰ ਨੋਚ ਕੇ ਗਿਆ, ਹਫ਼ਤੇ ਬਾਅਦ ਫਿਰ ਆਉਣ ਲਈ ਕਹਿ ਕੇ ਗਿਆ। ਉਹ ਜਦ ਇੰਡੀਆ ਸੀ ਤਦ ਵੀ ਐਵੇਂ ਹੀ ਨੋਚਦਾ ਸੀ, ਹੁਣ ਇੱਥੇ ਵੀ।
ਇਹ ਸਭ ਗੱਲਾਂ ਪੁਲਿਸ ਵਾਲੇ ਰਿਕਾਰਡ ਕਰ ਰਹੇ ਸਨ। ਜੀਤੀ ਨੇ ਕਿਹਾ ਕਿ ਉਸ ਕੋਲ ਗਵਾਹ ਵੀ ਆ ਜੋ ਇਸ ਸਭ ਬਾਰੇ ਜਾਣਦਾ। ਪੁਲਿਸ ਨੇ ਕਿਹਾ, ਕੌਣ ਆ? ਉਹ ਸੀ ਜੀਤੀ ਦਾ ਹੀ ਵੱਡਾ ਜੇਠ, ਮੱਖਣ ਦਾ ਵੱਡਾ ਤੇ ਸਕਾ ਭਰਾ ਤੇ ਕਾਕਾ ਨਿੱਕਾ, ਜੋ ਮੈਨੂੰ ਇੱਥੇ ਲੈ ਕੇ ਆਇਆ। ਵੱਡੇ ਨੇ ਵੀ ਮੱਖਣ ਨਾਲ ਖੈਰ ਰੱਖਦੇ ਸਭ ਕੁਝ ਦੱਸਤਾ ਤੇ ਆਪਣੇ ਬਿਆਨ ਵੀ। ਉਹ ਆਪਣੀ ਬੇਇੱਜ਼ਤੀ ਦਾ ਬਦਲਾ ਮੱਖਣ ਤੋਂ ਲੈਣ ਲਈ ਉਤਾਵਲਾ ਸੀ। ਉਸਨੇ ਹੀ ਜੀਤੀ ਦਾ ਕੰਮ ਬਣਵਾਇਆ ਸੀ। ਵੱਡੇ ਨੇ ਸਭ ਗੱਲਾਂ ਪੁਲਿਸ ਨੂੰ ਸਮਝਾ ਦਿੱਤੀਆਂ। ਪੁਲਿਸ ਨੇ ਜੀਤੀ ਨੂੰ ਕਿਹਾ ਕਿ ਮਾਮਲਾ ਤਾਂ ਦਰਜ ਕਰ ਲੈਂਦੇ ਆ, ਪਰ ਉਸ ਨੂੰ ਫੜਨਾ ਉਹ ਮੌਕੇ ਤੇ ਚਾਹੁੰਦੇ ਨੇ। ਜੀਤੀ ਨੇ ਕਿਹਾ, ਠੀਕ ਆ। ਜੀਤੀ ਦਾ ਇੱਕ ਵਾਰ ਮੈਡੀਕਲ ਹੋਇਆ, ਜਿਸ ਵਿੱਚ ਉਸਦੇ ਸਰੀਰਕ ਸੰਬੰਧ ਬਣੇ ਉਜਾਗਰ ਹੋਏ। ਜੀਤੀ ਨੇ ਫਿਰ ਮੱਖਣ ਨੂੰ ਫੋਨ ਕੀਤਾ, ਜਿਸ ਦੀ ਰਿਕਾਰਡਿੰਗ ਪੁਲਿਸ ਕੋਲ ਵੀ ਸੀ। ਮੱਖਣ ਨੇ ਕਿਹਾ, ਉਸ ਦਾ ਦਿਲ ਨਹੀਂ ਲੱਗ ਰਿਹਾ, ਉਹ ਫਿਰ ਆਉਣਾ ਚਾਹੁੰਦਾ, ਦੱਸ ਕਦੋਂ ਆਵੇ? ਜੀਤੀ ਨੇ ਸਵੇਰੇ ਕਹਿ ਫੋਨ ਰੱਖ ਦਿੱਤਾ, ਪਰ ਮੱਖਣ ਬਾਰ-ਬਾਰ ਫੋਨ ਤੇ ਉਲਟੀਆਂ ਗੱਲਾਂ ਕਰਨ ਲੱਗਾ। ਅੱਜ ਉਸਨੇ ਪੀਤੀ ਵੀ ਸੀ, ਜਿਸ ਵਿੱਚ ਉਸਨੇ ਗੱਲਾਂ-ਗੱਲਾਂ ਚ ਆਖ ਦਿੱਤਾ ਕਿ ਬੰਤ ਮਰਿਆ ਨਹੀਂ, ਮਾਰਿਆ ਸੀ। 10 ਸਾਲਾਂ ਦਾ ਭੇਤ ਹੁਣ ਖੁੱਲਿਆ। ਜੀਤੀ ਬੋਲੀ, ਕੀ ਕਹਿ ਰਹੇ ਹੋ? ਫਿਰ ਮੱਖਣ ਬੋਲਿਆ, ਤੂੰ ਮੂਡ ਨਾ ਖਰਾਬ ਕਰ, ਚੱਲ ਥੋੜਾ ਹੱਸ ਕੇ ਪਿਆਰ ਦੀ ਗੱਲ ਕਰ। ਜੀਤੀ ਨੇ ਹੱਸ ਕੇ ਕਿਹਾ, ਪੂਰਾ ਤੇ ਦੱਸੋ, ਆਪਾ ਤਾਂ ਮਿਲਣਾ ਕਿੱਦਾਂ ਹੋਇਆ? ਮੱਖਣ ਬੋਲਿਆ, ਛੱਡ ਹੁਣ। ਪਰ ਜੀਤੀ ਬੋਲੀ, ਬੰਤ ਤਾਂ ਸੀ ਹੀ ਸ਼ਰਾਬੀ। ਮੱਖਣ ਬੋਲਿਆ, ਸ਼ਰਾਬ 'ਚ ਵੱਡੇ ਨੇ ਦਵਾਈ ਪਾਤੀ ਸੀ। ਜੀਤੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਜੋ ਮਦਦ ਕਰ ਰਿਹਾ ਸੀ ਉਹ ਵੀ ਉਸਦੇ ਸੁਹਾਗ ਦਾ ਕਾਤਲ ਸੀ। ਜੀਤੀ ਨੇ ਆਪਣੇ ਤੇ ਪੂਰਾ ਕਾਬੂ ਰੱਖਿਆ ਤੇ ਮੱਖਣ ਨਾਲ ਗੱਲਾਂ ਕਰਦੀ ਰਹੀ। ਮੱਖਣ ਨੇ ਕਿਹਾ, ਮੇਰੇ ਤੋਂ ਰਹਿ ਨਹੀਂ ਹੋ ਰਿਹਾ, ਮੈਂ ਹੁਣੇ ਆ ਰਿਹਾ। ਜੀਤੀ ਨੇ ਕਿਹਾ, ਮੇਰੇ ਤੋਂ ਵੀ, ਤੂੰ ਆ ਜਾ, ਮੈਨੂੰ ਵੀ ਛੁੱਟੀ ਏ। ਸਭ ਕੁਝ ਰਿਕਾਰਡ ਹੋ ਰਿਹਾ ਸੀ। ਬੇਗਾਨੇ ਮੁਲਕ 'ਚ ਜਿੱਥੇ ਕੋਈ ਵੀ ਨਹੀਂ ਸੀ, ਉੱਥੇ ਜੀਤੀ ਨੇ ਇਨਸਾਫ ਲਈ ਪੁਕਾਰ ਲਾਈ ਸੀ। ਸਭ ਕੁਝ ਰਿਕਾਰਡ ਹੋ ਗਿਆ ਸੀ। ਜੀਤੀ ਨੂੰ ਇਨਸਾਫ ਮਿਲਣ ਦੀ ਆਸ ਸੀ ਤੇ ਉਹ ਇੱਕ ਨਿਡਰ ਤੇ ਸ਼ਕਤੀਸ਼ਾਲੀ ਔਰਤ ਦੇ ਰੂਪ ਵਿੱਚ ਉੱਭਰ ਕੇ ਦਰਿੰਦਗੀ ਚੋਂ ਬਾਹਰ ਆਈ ਸੀ। ਜੀਤੀ ਨੇ ਪੂਰੀ ਤਿਆਰੀ ਕਰ ਲਈ ਸੀ ਤੇ ਇੰਨੇ ਨੂੰ ਮੱਖਣ ਆ ਗਿਆ। ਉਸਨੇ ਅੰਦਰ ਵੜਦੇ ਹੀ ਜੀਤੀ ਨੂੰ ਬਾਹਾਂ 'ਚ ਲੈ ਚੁੰਮਣਾ ਸ਼ੁਰੂ ਕਰ ਦਿੱਤਾ ਤੇ ਉਸਦੇ ਵਸਤਰਾਂ ਨੂੰ ਖੋਲ੍ਹਣਾ। ਇੰਨੇ 'ਚ ਦਰਵਾਜ਼ਾ ਖੜਕ ਗਿਆ ਤੇ ਅੰਦਰ ਪੁਲਿਸ ਆ ਗਈ। ਪੁਲਿਸ ਨੂੰ ਦੇਖ ਮੱਖਣ ਦੰਗ ਰਹਿ ਗਿਆ। ਉਸਨੇ ਕਿਹਾ, ਤੁਸੀਂ ਬਿਨਾਂ ਇਜਾਜ਼ਤ ਅੰਦਰ ਕਿਵੇਂ ਆ ਸਕਦੇ ਹੋ? ਮੈਂ ਆਪਣੀ ਪਤਨੀ ਨਾਲ ਟਾਈਮ ਬਤੀਤ ਕਰ ਰਿਹਾ ਸੀ। ਪਰ ਪੁਲਿਸ ਨੇ ਕਿਹਾ ਕਿ ਬਾਹਰ ਆ ਜਾ ਕੱਪੜੇ ਪਾ ਕੇ, ਤੈਨੂੰ ਬਲਾਤਕਾਰ ਦੇ ਕੇਸ 'ਚ ਅੰਦਰ ਕੀਤਾ ਜਾ ਸਕਦਾ, ਇਹ ਤੇਰੀ ਪਤਨੀ ਨਹੀਂ। ਮੱਖਣ ਇੱਕ ਨਾਮਵਰ ਚਿਹਰਾ ਸੀ। ਉਸਨੇ ਕਿਹਾ, ਮੈਂ ਵਕੀਲ ਨੂੰ ਬੁਲਾਉਣਾ ਚਾਹੁੰਦਾ। ਪਰ ਪੁਲਿਸ ਨੇ ਕਿਹਾ, ਪਹਿਲਾਂ ਪੁਲਿਸ ਸਟੇਸ਼ਨ ਚੱਲ, ਫਿਰ ਕਰੀਂ ਜੋ ਕਰਨਾ। ਜੀਤੀ ਨੂੰ ਕਿਹਾ, ਤੂੰ ਦੱਸ ਕਿ ਤੇਰੀ ਮਰਜ਼ੀ ਨਾਲ ਤੇਰੇ ਨਾਲ ਰਹਿ ਰਿਹਾ। ਪਰ ਜੀਤੀ ਨੇ ਰੋ ਰੋ ਸਾਰੀ ਗੱਲ ਰੇਪ ਤੇ ਲੈ ਆਂਦੀ ਕਿ ਮੱਖਣ ਉਸ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਉਂਦਾ ਸੀ। ਜੇ ਜਵਾਬ ਦਿੰਦੀ ਸੀ ਤਾਂ ਉਸ ਦੀ ਧੀ ਨੂੰ ਮਾਰਨ ਦੀ ਧਮਕੀ ਦਿੰਦਾ ਸੀ।
ਮੱਖਣ ਨੂੰ ਜਦ ਪੁਲਿਸ ਬਾਹਰ ਲੈ ਕੇ ਆਈ ਤਾਂ ਬਾਹਰ ਵੱਡਾ ਤੇ ਨਿੱਕਾ ਖੜੇ ਸਨ, ਜੋ ਮੁਸਕਰਾ ਰਹੇ ਸਨ। ਮੱਖਣ ਨੇ ਜਾਂਦੇ ਜਾਂਦੇ ਪੁਲਿਸ ਨੂੰ ਕਿਹਾ ਕਿ ਇਹ ਵੀ ਖੂਨੀ ਆ, ਇਸ ਨੇ ਇਸ ਦੇ ਘਰਵਾਲੇ ਦਾ ਜ਼ਹਿਰ ਦੇ ਕੇ ਕਤਲ ਕੀਤਾ। ਪੁਲਿਸ ਪੁੱਛਗਿੱਛ ਲਈ ਉਸ ਨੂੰ ਵੀ ਨਾਲ ਹੀ ਲੈ ਗਈ। ਕਰ ਕਰਾ ਮੱਖਣ ਦੇ ਵਕੀਲ ਵੱਲੋਂ ਦਿੱਤੀਆਂ ਦਲੀਲਾਂ ਤੇ ਵੀ ਜ਼ਮਾਨਤ ਨਾ ਹੋਈ ਤੇ ਉਸ ਦਾ ਡੀਐਨਏ ਜੀਤੀ ਦੇ ਪੁੱਤ ਦਾ ਡੀਐਨਏ ਮੇਲ ਖਾ ਗਿਆ। ਜੀਤੀ ਨਾਲ ਜ਼ਬਰਦਸਤੀ ਬਣਾਏ ਸਰੀਰਕ ਸੰਬੰਧ ਵੀ ਸਾਬਤ ਹੋ ਗਏ ਤੇ ਕੈਨੇਡਾ ਦੇ ਕਾਨੂੰਨ ਮੁਤਾਬਿਕ ਉਸ ਦੀਆਂ ਜੋ ਬਣਵਾਇਆ ਜਾਇਦਾਦਾਂ ਸਨ, ਉਸ ਦਾ ਹਿੱਸੇਦਾਰ ਜੀਤੀ ਦਾ ਬੱਚਾ ਵੀ ਬਣ ਗਿਆ ਤੇ ਕਾਫੀ ਭਾਰੀ ਜੁਰਮਾਨੇ ਦੇ ਨਾਲ। ਮੱਖਣ ਨੂੰ ਜੀਤੀ ਦਾ ਖਰਚ ਵੀ ਲੱਗਿਆ। 10 ਸਾਲ ਦੀ ਸਜ਼ਾ ਵੀ ਹੋ ਗਈ। ਨਿੰਮੀ ਨੇ ਜੀਤੀ ਦੀਆਂ ਕਾਫੀ ਮਿੰਨਤਾਂ ਪਾਈਆਂ, ਪਰ ਜੀਤੀ ਪੱਥਰ ਹੋ ਗਈ ਸੀ ਤੇ ਉਹ ਟਸ ਤੋਂ ਮਸ ਨਾ ਹੋਈ। ਨਿੰਮੀ ਦੇ ਦੋ ਪੁੱਤ ਜੋ ਕਾਫੀ ਵੱਡੇ ਸਨ, ਉਹਨਾਂ ਨੇ ਪਿਓ ਦੀ ਕਰਤੂਤ ਕਰਕੇ ਸਬੰਧ ਤੋੜ ਦਿੱਤੇ। ਦੂਜੇ ਪਾਸੇ ਵੱਡੇ ਦੇ ਉੱਤੇ ਲੱਗੇ ਇਲਜ਼ਾਮਾਂ ਦਾ ਕੋਈ ਸਬੂਤ ਨਹੀਂ ਸੀ, ਉਸ ਨੂੰ ਛੱਡ ਦਿੱਤਾ ਗਿਆ। ਉਸਨੇ ਜੀਤੀ ਤੋਂ ਬਾਹਰ ਆ ਕੇ ਮਾਫੀ ਮੰਗੀ ਤੇ ਕਿਹਾ ਉਸ ਤੋਂ ਗਲਤੀ ਹੋ ਗਈ ਸੀ, ਪਤਾ ਨਹੀਂ ਕਿਉਂ ਗਲਤ ਸੋਚ ਬਣ ਗਈ ਸੀ, ਤੈਨੂੰ ਪਾਉਣ ਲਈ ਮੱਖਣ ਨੇ ਦਿਮਾਗ ਖਰਾਬ ਕਰ ਦਿੱਤਾ ਸੀ। ਜੀਤੀ ਨੇ ਬਿਨਾਂ ਕੁਝ ਕਹੇ ਉੱਥੋਂ ਚਲੀ ਗਈ। ਵੱਡੇ ਦੇ ਮੁੰਡੇ ਨਿੱਕੀ ਨੇ ਵੀ ਆਪਣੇ ਬਾਪ ਦੇ ਕਾਲੇ ਕਰਮਾਂ ਕਰਕੇ ਸਾਥ ਛੱਡ ਦਿੱਤਾ ਤੇ ਸਾਰੇ ਸਬੰਧ ਤੋੜ ਘਰੋਂ ਚਲਾ ਗਿਆ। ਜੀਤੀ ਉਦਾਸ ਦੇ ਨਾਲ ਨਾਲ ਸੰਤੁਸ਼ਟ ਸੀ ਕਿ ਹੁਣ ਉਸਨੇ ਆਪਣੇ ਪੁੱਤ ਨੂੰ ਨਾਮ ਦਵਾ ਦਿੱਤਾ ਸੀ ਤੇ ਉਸਨੇ ਉਸੇ ਹਿੱਸੇ ਦਾ ਬਣਦਾ ਹੱਕ ਵੀ। ਉਸਦੇ ਬੱਚੇ ਉਸ ਨੂੰ ਬਦਚਲਨ ਨਹੀਂ ਆਖਣਗੇ। ਜੀਤੀ ਦੀ ਕਹਾਣੀ ਉਸਦੇ ਪਿੰਡ ਵੀ ਪਹੁੰਚ ਗਈ ਤੇ ਸਭ ਨੂੰ ਉਸ ਨਾਲ ਕੀਤੇ ਵਰਤਾਰਾਂ ਦਾ ਅਫਸੋਸ ਸੀ। ਲਾਡੋ ਵੱਡੀ ਹੋ ਗਈ ਸੀ, ਮਾਂ ਦੇ ਦਰਦ ਨੂੰ ਸਮਝਦੀ ਸੀ। ਜੀਤੀ ਆਪਣੇ ਆਪ ਵਿੱਚ ਮਿਸਾਲ ਬਣ ਗਈ। ਆਖਿਰ ਜੀਤੀ ਨੂੰ ਇੱਕ ਗੱਲ ਦਾ ਅਫਸੋਸ ਹਮੇਸ਼ਾ ਰਿਹਾ ਕਿ ਉਸਨੇ ਬਾਪ ਸਮਾਨ ਰੱਬ ਦੇ ਬੰਦੇ ਬਾਪੂ ਜੀ ਤੇ ਗੰਦੇ ਇਲਜ਼ਾਮ ਲਾ ਦਿੱਤੇ ਸਨ ਤੇ ਭਟਕ ਗਈ ਸੀ। ਔਲਾਦ ਦੇ ਸੁੱਖ ਲਈ ਆਪਣਾ ਸਰੀਰ ਤੱਕ ਦਾਅ ਤੇ ਲਾ ਦਿੱਤਾ। ਧੰਨਵਾਦ ਜੀ ਸਾਰਿਆਂ ਦਾ ਇਹ ਨਾਵਲ ਨੂੰ ਪੂਰਾ ਸੁਣਨ ਦੇ ਲਈ। ਇਹ ਨਾਵਲ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੇ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਤੇ ਨਾਵਲ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।